ਸਤਿ ਸ਼੍ਰੀ ਅਕਾਲ ਬਾਈ, ਸਾਰੇ ਹੀ ਕਿਸਾਨ ਵੀਰਾਂ ਦਾ ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ Nambardar Dairy Farm Phul ਤੇ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਣੇ ਹੀ ਫਾਰਮ ਤੋਂ ਕੀਤੀ ਆ, ਤੇ ਜਿੱਥੇ ਆਪਣੇ ਕੋਲ ਇੱਕ ਬਹੁਤ ਵਧੀਆ ਮੋਹਰਾ ਨਸਲ ਦੀ ਕੱਟੀ ਵਿਕਾਊ ਆ ਤੇ ਜਾਇਜ਼ ਮੁੱਲ 'ਚ ਆ। ਤਾਂ ਜਿਹੜੇ ਵੀਰ ਆ ਆਪਣੇ Nambardar Dairy Farm channel ਨਾਲ ਜੁੜੇ ਹੋਏ ਆ, ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਤੋਂ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਲੈਂਦੇ ਹਾਂ ਕੱਟੀ ਦੀ ਜਾਣਕਾਰੀ ਆਪਾਂ। ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਨੰਬਰ ਆ ਬਾਈ 94179 ਤੇ 50102। ਜਿਹੜੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਬਿਲਕੁਲ ਜਾਇਜ਼ ਰੇਟਾਂ ਤੇ ਬਣਾਈ ਜਾਂਦੀ ਆ, ਤੇ ਆਪਣੇ ਨਾਲ ਸੰਪਰਕ ਕਰ ਲਓ ਤੇ ਕਰਾਉਣੇ ਆਪਾਂ ਗੱਲਬਾਤ ਖੁਸ਼ਦੀਪ ਨਾਲ ਤੇ ਲੈਂਦੇ ਆ ਕੱਟੀ ਦੀ ਜਾਣਕਾਰੀ। ਹਾਂਜੀ ਖੁਸ਼ਦੀਪ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਬਾਈ, ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ Nambardar Dairy Farm ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਅੱਗੇ ਦੁਆ ਕਰਦੇ ਹੈਗੇ। ਤੇ
ਹਾਂ ਖੁਸ਼ਦੀਪ ਜੀ, ਆਪਾਂ ਇਹ ਕੱਟੀ ਦੀ ਗੱਲ ਕਰੀਏ, ਕਿੰਨੀ ਉਮਰ ਆ ਇਹਦੀ ਪਹਿਲਾਂ?
ਉਮਰ ਦੀ ਗੱਲ ਕਰ ਲਈਏ, 16-17 ਮਹੀਨੇ ਦੀ ਉਮਰ ਆ ਜੀ ਇਹਦੀ।
16-17 ਮਹੀਨੇ ਦੀ ਉਮਰ ਆ ਇਹਦੀ।
ਠੀਕ ਆ, ਕੱਦ ਕਾਠ ਤੋਂ ਪਹਿਲਾਂ ਆਪਾਂ ਕੱਦ ਕਾਠ ਚੈੱਕ ਕਰਾ ਦਿੰਦੇ।
ਹਾਂ, ਕੱਦ ਚੈੱਕ ਕਰਾ ਦੇ ਖੁਸ਼ਦੀਪ।
ਚੈੱਕ ਕਰ ਲਓ, ਧੁੰਨੀ ਤੋਂ ਛਾਤੀ ਦੇ ਵਿਚਕਾਰ ਆਉਂਦੀ ਹੈ ਕਰਮ ਵਾਲੀ।
ਧੁੰਨੀ ਤੋਂ ਛਾਤੀ ਦੇ ਵਿਚਕਾਰ ਆਉਂਦੀ ਆ।
ਠੀਕ ਆ ਬਾਈ, ਚੈੱਕ ਕੁਆਲਿਟੀ ਇੱਥੋਂ ਦੀ ਕਰਾਉਂਦੀ ਆ ਆਪਣੇ।
ਹਾਂ,
ਠੀਕ ਆ, ਤੁਸੀਂ ਕੁਆਲਿਟੀ ਕੂਲਿਟੀ ਚੈੱਕ ਕਰੋ ਪਹਿਲਾਂ, ਵੇਲ ਦੀ ਲੰਬਾਈ ਚੈੱਕ ਕਰ ਸਕਦੇ ਹੋ ਬਾਈ ਜੀ। ਠੀਕ ਆ, ਇਹਦਾ ਬਾਈ ਇਹ ਕੱਲ ਆਈ ਆਪਣੇ ਕੋਲ, ਥੋੜੇ ਪੱਠੇ ਘੱਟ ਖਾਧੇ ਕਰਮਾਂ ਦੀ ਇਹਦਾ ਕੋਈ। ਕੱਲ ਸ਼ਾਮ ਆਈ ਸੀ ਬਾਈ ਜੀ ਕੱਟੀ, ਕਈ ਵਾਰ ਪਕੜ ਰੂ ਜੀ ਨਹੀਂ ਲਾਉਂਦਾ ਕਿ। ਬਾਕੀ ਬਾਈ ਕੋਲ ਜਦੋਂ ਬਈ ਲੈ ਕੇ ਆਏ ਆ, ਬਾਈ ਕੋਲ ਸਾਰੇ ਗਾਈਆਂ ਸੀ ਉਹਦੇ ਕੋਲ, ਬਾਈ ਵੀਰ ਕੋਲੇ, ਉਹ ਸ਼ੌਂਕ ਵਜੋਂ ਕੱਟੀ ਲੈ ਕੇ ਆਇਆ ਸੀ ਇਕੱਲੀ ਇੱਕ, ਸ਼ੌਂਕ ਵਜੋਂ ਲੈ ਕੇ ਆਇਆ ਸੀ ਬਾਈ ਉਹ, ਕਿਉਂਕਿ ਮਜਬੂਰੀ ਹੋ ਗਈ ਬਾਈ ਯਾਰ ਬਾਈ ਦੀ, ਕੋਈ ਮਜਬੂਰੀ ਹੁੰਦੀ ਆ ਮਾਂ ਹਨਾ ਬਾਈ ਘਰਾਂ ਦੀ, ਤੇ ਬਾਈ ਨੇ ਬਈ ਕੱਟੀ ਸੇਲ ਕਰਤੀ ਆਪਾਂ ਨੂੰ।
ਠੀਕ ਆ ਖੁਸ਼ਦੀਪ। ਖੁਸ਼ੀ, ਕੱਟੀ ਦੀ ਸਮੀ ਪਲੀ ਬਹੁਤ ਆ, ਜਿੱਥੋਂ ਤੱਕ ਆਪਾਂ ਕਿਹਾ ਬਾਈ ਦੀ ਕੇਅਰ ਬਹੁਤ ਸੀਗੀ।
ਹਾਂ ਬਾਈ, ਬਾਈ ਸ਼ੌਂਕ ਵਜੋਂ ਛਾਣ ਕੇ ਲੈ ਕੇ ਆਇਆ ਸੀ ਬਾਈ ਉਹ।
ਜਿਵੇਂ ਕਹਿੰਦੇ ਨਾ ਘੋੜੀ ਵਾਲੀ ਖੜਨੀ ਆ ਕੱਟੀ ਦੀ, ਚੈੱਕ ਕਰ ਲਓ ਮਿੱਤਰੋ ਵੀ ਸਰੀਰ ਪੱਖੋਂ ਵੀ ਖੁੱਲਦੀ ਪਏ, ਐ ਮੰਨ ਲਓ ਵੀ ਐ ਨਹੀਂ ਵੀ ਕੋਈ ਢਿੱਡ ਢੁੱਡ ਕੱਢੀ ਖੜੀ ਆ ਨਾ।
ਹਾਂ ਬਾਈ, ਮੰਨੀ ਜਿਹੜੀ ਆਪਾਂ ਗੱਲ ਨਾ ਬਾਈ, ਪੂਰੀ ਬਾਈ ਨੇ ਯਾਰ ਟਾਈਮ ਸੋ ਟਾਈਮ ਸੋ ਬਾਈ ਇਹਨੂੰ ਜੀ ਵਾਲੀ ਗੋਲੀ ਪਾਉਂਦੀ ਬਾਈ ਹਨਾ ਵੀ ਸਾਰੀ ਫੁੱਲ ਸੇਵਾ ਕਰਦਾ ਜੀ, ਤੇ ਫੀਡ ਦੇ ਪਾਲੇ ਬਾਈ ਬਾਈ ਨੇ।
ਠੀਕ, ਹਾਂ
ਆਏ ਨਹੀਂ ਕੋਈ ਹਨਾ ਵੀ ਕੋਈ ਕਹਿੰਦੇ ਚਾਰ ਤੇ ਜਾਂ ਪੱਠੇ ਦੇ ਪਾਲੀ ਹੋਊ, ਬਾਈ ਨੇ ਨਾਲ ਫੀਡ ਜਾ ਰਹੀ ਕੱਟੀ ਨੂੰ।
ਖੁਸ਼ੀ, ਇਹਦੇ ਪਹਿਲਾਂ ਝੋਲੀ ਨਾ ਦਿਖਾ ਦਈਏ ਆਪਾਂ।
ਪਹਿਲਾਂ ਝੋਲੀ ਚੈੱਕ ਕਰਾ ਦੇ ਬਾਈ ਯਾਰ, ਚਾਰ ਥਣ ਨੇ, ਪੰਜਵੀਂ ਕੋਈ ਖੋਟ ਸ਼ਾਕ ਨਹੀਂ ਬੱਕਰੀ।
ਦੇਖ ਲਓ ਮਿੱਤਰੋ, ਝੋਲੀ ਚਾਰ ਥਾਨੇ ਆ, ਐ ਪਿਆ ਅੰਗੂਰਾਂ ਕੇ ਥਾਂ ਵੱਖਰੇ ਹਨਾ, ਤੇ ਪਿੱਠ ਪੁੜਾ ਦਿਖਾ ਦੇ ਖੁਸ਼ਦੀਪ, ਤੇ ਖੁਸ਼ਦੀਪ ਉਹਨੂੰ ਤੋੜ ਕੇ ਦਿਖਾ ਦੇ ਮਾੜੀ ਜਿਹੀ।
ਹਾਂ, ਜਿਹੜੀ ਗੱਲ ਆ ਵੀ ਮੇਨ ਗੱਲ, ਅੰਗੂਰਾਂ ਕੇ ਥਾਂ ਤੋੜ ਕੇ ਹੁਣ ਚੈੱਕ ਕਰਾਉਣੇ ਆ ਬਾਈ। ਕੱਟੀ ਦੀ ਕੁਆਲਿਟੀ ਗੱਲ ਕਰ ਲਈਏ, ਕੱਟੀ ਬਈ ਕਿਸੇ ਪਾਸਿਓਂ ਕੋਈ ਕਮੀ ਨਹੀਂ। ਮਾਲਕ ਬਈ ਜਿਹੜੇ ਵੀਰ ਦੀ ਮਜਬੂਰੀ ਹੋਈ ਬਾਈ ਉਹਨੇ ਤਾਂ ਸੇਲ ਕਰਤੀ। ਇਹ ਵੀ ਕੱਟੀ ਇਹੋ ਜਿਹੇ ਕੱਟੀਆਂ ਬਈ ਮਿਲਦੀਆਂ ਨਹੀਂ ਭਾਲੀਆਂ।
ਹਾਂ,
ਬਾਕੀ ਜਿਹੜੇ ਵੀਰ ਬਾਈ ਕੱਟੀਆਂ ਦੇ ਸ਼ੌਕੀਨ ਆ, ਵੀਰਾਂ ਨੂੰ ਆਪ ਹੀ ਪਤਾ ਲੱਗ ਗਿਆ ਹੋਊਗਾ ਕੱਟੀ ਦੀ ਕੁਆਲਿਟੀ ਨੂੰ ਦੇਖ ਕੇ ਕਿ ਕਿੰਨੀ ਚੰਗੀ ਸਹੀ ਭਲੀ ਆ।
ਆਪ ਹੀ ਪਤਾ ਹੁੰਦਾ।
ਬਾਕੀ ਰਿੰਗ ਸਿੰਗ ਆ ਗਿਆ ਬਾਈ, ਠੀਕ ਹੈ ਨਾ, ਰਿੰਗ ਕੁੰਡਾ ਸਿੰਘ ਮੋੜ ਗਈ।
ਰਿੰਗ ਸਿੰਗ ਕੁੰਡਾ ਮੋੜ ਚ ਲੈ ਵੀ ਮਿੱਤਰੋ, ਬੇਲ ਚੈੱਕ ਕਰ ਲਓ ਕੱਟੀ ਦੀ, ਤੋਰਾ ਤੂਰਾ ਚੈੱਕ ਕਰ ਲਓ।
ਤੇ ਲੈ ਗੱਲ ਕਰ ਲਈਏ ਬਾਈ, ਜੇ ਬਾਹਾਂ ਫੈਲਾ ਲਈਏ ਕੱਟੀ ਬਾਹਾਂ 'ਚ ਨਹੀਂ ਆਉਂਦੀ ਪੂਰੀ, ਇੰਨੀ ਵੇਲ ਦੀ ਲੰਬਾਈ ਆ ਕੱਟੀ ਦੀ।
ਬਾਕੀ ਹਾਂ, ਬਾਕੀ ਬਈ ਕੱਦ ਕਾਠ ਦੀ ਤੁਹਾਡੇ ਸਾਹਮਣੇ ਚੈੱਕ ਕਰਾਤਾ ਤੇ ਹੱਡਾਂ ਪਰਾਂ ਦੀ ਖੁੱਲੀ ਆ।
ਹੱਡਾਂ ਪੈਰਾਂ ਦੀ ਖੁੱਲੀ ਆ ਬਾਈ। ਬਾਕੀ ਹਾਂ
ਬਾਕੀ ਖੁਸ਼ੀ ਦੇ ਹੋਰ ਦੇ ਪੈਰ ਦਿਖਾਏ ਦੇ ਐ, ਪੈਰ ਬਹੁਤ ਸੋਹਣੇ ਆ ਨਾ।
ਗੋਲ ਬਾਈ ਗਲਾਈ 'ਚ ਪੈਰ ਆ ਪੂਰਾ।
ਹਾਂ, ਐ ਜਮਾ ਮੰਨ ਲੈ ਘੋੜੀਆਂ ਵਰਗੇ ਪੈਰ ਆ ਹਨਾ, ਤੇ ਖੜਨੀ ਵੀ ਘੋੜੀਆਂ ਵਰਗੀ ਆ ਖੁਸ਼ਦੀਪ ਇਹਦੀ।
ਹਾਂ ਬਾਈ, ਘੋੜੇ ਨੂੰ ਗਲਾਈ 'ਚ ਪੈਰ ਆ ਬਾਈ ਪੂਰਾ। ਬਾਈ ਯਾਰ ਮੈਂ ਕੱਟੀ ਬਈ ਕਿਸੇ ਪਾਸੇ ਕਈ ਕਹਿ ਦੇ ਕੋਈ ਵੀਰ, ਆਪਾਂ ਦੇਣਦਾਰ ਬੈਠੇ ਯਾਰ।
ਹਾਂ ਹਾਂ,
ਬਾਈ ਕੱਟੀ ਦਾ ਮੂਹਰੋਂ ਆਪਣਾ ਫੇਸ ਕੁਆਲਿਟੀ ਚੈੱਕ ਕਰੋ, ਰਿੰਗ ਸਿੰਗ ਨਾਲ ਹੀ ਮੋੜ
ਫੇਸ ਚੈੱਕ ਕਰਾ ਦੇ। ਰਿੰਗ ਕਰਮ ਵਾਲੀ ਕੁੰਡਾ ਸਿੰਗ ਮੋੜ ਚੁੱਕੀ ਆ, ਦੇਖ ਲਓ ਮਿੱਤਰੋ।
ਤੇ ਮੱਥਾ ਗਿੱਠ ਤੋਂ ਵੱਧ ਮੱਥਾ ਚੌੜਾ ਕਰਮ ਵਾਲੀ ਦਾ।
ਹਾਂ, ਗਿੱਠ ਤੇ ਥੋੜੀ ਮਿੱਤਰੋ ਪੂਛ ਜ਼ਰੂਰ ਚਿੱਟੀ ਆ, ਤੁਹਾਨੂੰ ਪਹਿਲਾਂ ਦੱਸ ਦਿੰਦੇ ਆ ਇਹਦੀ।
ਉਹ ਚੱਲ ਬਾਈ ਯਾਰ ਆਪਾਂ ਬਈ ਕਈ ਵਾਰ ਟੀਕਾ ਭਰਾਉਣ ਚ ਆਪਣੇ ਨੂੰ ਗਲਤੀ ਹੋ ਜਾਂਦੀ ਸੀ, ਪਰ ਬਾਈ ਕਹਿੰਦਾ ਯਾਰ ਸਰਕਾਰੀ ਸੀ ਬਈ, ਚੰਗੇ ਸੀਮਨ ਦੇਊ, ਪਰ ਮਾਂ ਥੋੜੀ ਪੂਛ ਜ਼ਰੂਰ ਚਿੱਟੀ ਸੀ, ਤਾਂ ਮਾਂ ਤੇ ਆ ਗਈ।
ਠੀਕ ਹੈ ਨਾ? ਠੀਕ ਆ।
ਠੀਕ ਆ, ਪੂਛ ਮਾਂ ਤੇ ਆ ਚੁੱਕਿਆ, ਪਰ ਉਹ ਚੰਗੇ ਸੀਮਨ ਦੀ ਆ।
ਤੇ ਦੁੱਧ ਦਾ ਰਿਕਾਰਡ ਖੁਸ਼ੀ ਉਹਨੇ ਆਪਾਂ ਨੂੰ ਕਿੰਨਾ ਦੱਸਿਆ ਸੀ ਇਹਦਾ?
ਬਾਈ ਦੁੱਧ ਦਾ ਰਿਕਾਰਡ 14 ਲੀਟਰ ਦੱਸਿਆ ਸੀ ਆਪਾਂ ਨੂੰ।
ਉਹ ਹਾਂ, 14 ਲੀਟਰ ਸੀ ਨਾ।
ਬਾਕੀ 14 ਲੀਟਰ ਵੀ ਹੋਊਗੀ, ਮਾਂ ਕੱਦ ਕਾਠ ਬਹੁਤ ਸੀਗਾ।
ਉਹਨਾਂ ਦਾ ਖੁਦ ਹੀ ਪਾਪਾ ਨੂੰ ਹੋਰ ਵੀ ਗੱਲ ਕਹੀ ਸੀ ਇੱਕ ਵੀ ਜੇ ਘਰੇ ਰੱਖਣੀ ਤਾਂ ਕੱਟੀ ਬਹੁਤ ਚੰਗੀ ਹੈ ਹਨਾ।
ਹਾਂ, ਕਦੇ ਉਹਦਾ ਬਈ ਆਪਾਂ ਨੂੰ ਉਹ ਵੀਰ ਨੇ ਆਪਾਂ ਇਹ ਘਰੇ ਰੱਖ ਲਿਓ, ਆਪਾਂ ਰੱਖ ਨਹੀਂ ਵੀ ਆਪਣਾ ਕਾਰੋਬਾਰ ਆ ਬਾਈ ਬੰਦੇ।
ਚਲੋ ਆਪਣਾ ਕੰਮ ਹੀ ਇਦਾਂ ਦਾ ਵੀ ਆਪਾਂ ਰੱਖ ਨਹੀਂ ਸਕਦੇ, ਪਸ਼ੂ ਬਾਹਲੇ ਹੁੰਦੇ ਨਾ, ਕਿਉਂਕਿ ਆਪਣੇ ਉਧਰ ਵੀ ਪਸ਼ੂ, ਦੂਜੇ ਪਾਸੇ ਵੀ ਪਸ਼ੂ ਖੜਾ, ਇੱਧਰ ਆਪਣੇ ਕੋਲ ਥਾਂ ਥੋੜਾ ਤੇ ਮਿੱਤਰੋ ਆਪਣਾ ਥੋੜਾ ਤੁਹਾਨੂੰ ਦਿਖਾ ਦਿੰਦੇ ਆ ਵੀ ਆਪਣਾ ਕੰਮ ਚੱਲ ਵੀ ਰਿਹਾ। ਇੱਧਰ ਖੁਰਨੀਆਂ ਖੁਰਨੀਆਂ ਬਣਾਈਏ ਨਾ, ਆਪਾਂ ਕੱਟੀਆਂ ਖੁੱਲੀਆਂ ਜ਼ਰੂਰ ਛੱਡਾਂਗੇ।
ਠੀਕ ਆ ਬਾਈ, ਬਾਕੀ ਦੀ ਕੱਟੀ ਦੀ ਕੁਆਲਿਟੀ ਚੈੱਕ ਕਰ ਸਕਦੇ।
ਜੇ ਇਹਦੇ ਆਪਾਂ ਮੁੱਲ ਦੀ ਗੱਲ ਕਰ ਲਈਏ, ਬਾਹਲੇ ਵੀ ਲਾਂਭਾ ਦਿੰਦੇ ਹੁੰਦੇ ਆ, ਕਹਿੰਦੇ ਤੁਸੀਂ ਮੁੱਲ ਨਹੀਂ ਕਰਦੇ, ਤੇ ਆਪਾਂ ਇਹਦਾ ਮੁੱਲ ਵੀ ਕਰ ਹੀ ਦੇ ਆ।
ਮੁੱਲ ਤਾਂ ਕਰ ਦਿੰਦੇ ਆ ਬਾਈ, ਆ ਮੁੱਲ ਤਾਂ ਨਹੀਂ ਕਰਦੇ, ਦੱਸ ਦਿੰਦੇ ਆ ਬਾਈਆਂ ਨੂੰ ਕਿ ਆਪਾਂ ਵੀ ਆਪਣੇ ਤੋਂ ਮੁੱਲ ਜਾਇਜ਼ ਹੁੰਦੇ ਆਪਣੇ ਯਾਰ, ਵਪਾਰੀ ਵੀਰ ਲੈ ਜਾਂਦਾ ਗਾ ਤੇ ਵਪਾਰੀ ਵੀਰ 100 ਭਰਦਾ ਹੁੰਦਾ ਗਾ, ਹਨਾ?
ਹਾਂ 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 ਹਾਂ, ਇਹ ਗੱਲ ਸਹੀ ਆ, ਪਰ ਵਿੱਚ ਲੋਕਾਂ ਦੇ ਬਾਈਆਂ ਦੇ ਕਮੈਂਟ ਜ਼ਰੂਰ ਹੁੰਦੇ ਆ ਵੀ ਮੁੱਲ ਕਰਿਆ ਕਰੋ।
ਜਿਹੜੀ ਗੱਲ ਆ ਬਾਈ ਯਾਰ, ਵਿੱਚ ਬਾਈ ਕਮੈਂਟ ਕਰਦੇ ਸੀਗੇ ਤੇ ਚੱਲ ਮੁੱਲ ਕਰ ਦਿੰਦੇ ਆ ਬਾਈ।
ਹਾਂ,
ਮੁੱਲ ਹੈ 33,000,
ਕਿੰਨਾ ਖੁਸ਼ਦੀਪ?
33,000 ਵੀ ਮੁੱਲ ਦਾ।
33,000 ਮੁੱਲ ਆ ਤੇ ਕੁਛ 19 21 ਮਾਨਤਾਨ, ਮੁੱਲ ਤਾਂ ਜਾਇਜ਼ ਹੀ ਕਰਿਆ ਵੈਸੇ ਆਪਾਂ।
ਹਾਂ, ਮਾਨ ਤਾਨ ਬਾਈ ਯਾਰ, ਮਾਨ ਤਾਨ ਦੀ ਗੱਲ ਕਰਨੀ ਚੱਲ ਜੇ ਕੋਈ ਵੀਰ ਆਪਣੇ ਨੰਬਰ ਸਬਸਕ੍ਰਾਈਬ ਕਰਕੇ ਆਊਗਾ, ਇੰਸਟਾਗ੍ਰਾਮ ਦੀ ਫੋਲੋ ਕਰਕੇ ਆਊਗਾ, Nambardar dairy farm PB 40 ਤੇ ਬਾਈ, PB 40 ਤੇ
ਹਾਂ, ਇੰਸਟਾਗ੍ਰਾਮ ਤੇ ਕੀ ਆਪਣੀ ਆਈਡੀ? Nambardar dairy farm PB 40 ਇੰਸਟਾਗ੍ਰਾਮ ਤੇ ਮਿੱਤਰੋ ਆਪਣੀ ਆਈਡੀ ਆ, ਤੇ ਫੇਸਬੁੱਕ ਤੇ ਵੀ ਤੁਸੀਂ ਦੱਸ ਦੇ ਇੱਕ
ਫੋਲੋ ਕਰ ਲਿਓ। ਠੀਕ ਆ, ਤੇ ਫੇਸਬੁੱਕ ਤੇ ਬਾਈ ਆਪਣੀ ਤਰਸੇਮ ਨੰਬਰਦਾਰ ਦੀ ਵੀ ਆਈਡੀ ਆ ਤੇ Nambardar dairy farm ਦੀ ਵੀ
Nambardar dairy farm Tarsem ਨੰਬਰਦਾਰ ਦੇ ਨਾਂ ਤੇ ਵੀ ਆਪਣਾ ਬਈ ਆਈਡੀ ਆ।
ਆਈਡੀ ਹੈਗੀ।
ਤੇ ਬਾਈ ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ। ਇੱਕ ਵੀਰਾਂ ਨੂੰ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾਵੋ, ਤੁਹਾਡੇ ਨਾਲ ਹੀ ਸਾਡਾ ਕਾਰੋਬਾਰ ਆ, ਤਾਂ ਵੀ ਕਿਸੇ ਵੀਰ ਤਾਈਂ ਇਹ ਵੀਡੀਓ ਪਹੁੰਚ ਸਕੇ ਤੇ ਕੋਈ ਲੋੜਵੰਦ ਖਰੀਦ ਸਕੇ।
ਹਾਂ,
ਤੇ ਖੁਸ਼ੀ ਕੋਈ ਹੋਰ ਇਹਦੇ ਵਾਸਤੇ ਵੀ ਆਫਰ ਜੇ ਕਿਸੇ ਪਾਲਣਾ ਵੀਰ ਨੂੰ ਲੈਣੀ ਹੋਵੇ?
ਤੇ ਜੇ ਹੁਣ ਆਪਾਂ ਮਾਨ ਪਾਲਣਾ ਵੀਰੇ 31,000 ਦੀ ਛੱਡ ਦਾਂਗੇ ਯਾਰ, ਵਿੱਚੋਂ ਮਾਨ ਤਾਨ ਹੋਰ
ਲੈ ਵੀ ਮਿੱਤਰੋ 31,000 ਦੇ ਵਿੱਚੋਂ ਵੀ ਕਹਿੰਦੇ ਮਾਨਤਾਨ ਕਰ ਦੂ ਜੇ ਵੀਰ ਕੋਈ ਪਾਲਣ ਵਾਲਾ, ਜੇ ਕੋਈ ਪਾਲਣ ਵਾਲਾ ਹੋਵੇ।
ਮਾਨ ਤਾਨ ਕਰ ਦਾਂਗੇ ਜੇ ਵੀ ਪਾਲਣਾ ਹੋਊਗਾ। ਐ ਨਾ ਹੋਵੇ ਵਪਾਰੀ ਵੀਰ, ਉਹੀ ਗੱਲ ਬਈ ਯਾਰ, ਵਪਾਰੀ ਵੀਰ ਕਹਿੰਦੇ ਪਾਲਣ ਵਾਸਤੇ ਲੈ ਕੇ ਜਾਵਾਂਗੇ, ਵੇਚਣਾ ਕਹਾ।
ਹਾਂ
ਠੀਕ ਆ, ਕੱਟੀ ਬਈ ਘਰੇ ਰੱਖਣ ਵਾਲੀ ਆ, ਜਿਹੜਾ ਵੀਰ ਲਏਗਾ ਬਾਈ ਜੀ ਗੱਟਾ ਫੀਡ ਦਾ ਤਿਆਰ ਕੇ ਕੱਟੀ ਨੇ ਟੀਕਾ ਮੰਗ ਲੂ ਕੱਟੀ, ਉਹੀ ਬਈ ਕੱਟੀ ਦਾ ਕੱਦ ਕਰ ਹੁਣੀ ਚੰਗਾ, 16 17 ਮਹੀਨੇ ਦੀ ਉਮਰ,
ਹਾਂ, ਤੇ ਦੁੱਧ ਟੀਕਾ ਭਾਲ ਲੂ ਇਹ। ਹਾਂ ਖੁਸ਼ੀ ਇੱਕ ਹੋਰ ਚੀਜ਼, ਆਪਾਂ ਕੱਟੀਆਂ ਬਹੁਤ ਲੈਂਦੇ ਹਾਂ, ਪਰ ਕੱਟੀ ਦੀ ਖੜਨੀ ਤੇ ਕੱਟੀ ਦੀ ਬੇਲ ਦੀ ਲੰਬਾਈ ਦੇ ਸਰੀਰ ਦੀ ਬਣਤਰ ਨਾ ਬਹੁਤ ਚੰਗੀ ਆ।
ਬੇਲ ਦੀ ਲੰਬਾਈ ਹਾਂ ਬਾਈ ਬਹੁਤ ਚੰਗੀ ਆ ਬਾਈ ਕੱਟੀ ਦੀ।
ਵਿੱਚ ਨੂੰ ਜੀ ਤਾਂ ਕਰਦਾ ਨਹੀਂ, ਚਲੋ ਆਪਣਾ ਫਿਰ ਕੰਮ ਆ ਵੀ ਵੀਰ ਜੁੜੇ ਹੋਏ ਹੁੰਦੇ ਆਪਣੇ ਨਾਲ।
ਕੰਮ ਆ ਬਈ ਯਾਰ, ਗਾਹ ਬੰਦੇ ਜੁੜੇ ਹੋਏ ਆ ਵੀਰ ਆਪਾਂ ਨੂੰ ਕੱਟੀਆਂ ਕਹਿੰਦੇ ਹੈਗੇ।
ਹਾਂ ਹਾਂ,
ਜੇ ਬਈ ਗੱਲ ਕਰ ਲਈਏ ਆਪਾਂ ਕੱਟੀ ਦੀ, ਠੀਕ ਆ ਬਈ ਯਾਰ, ਕੱਟੀ ਦਾ ਬਈ ਆਪਾਂ ਕਹਿੰਦੇ 35 ਮੰਗਣਾ, ਕੱਟੀ ਦਾ 35 ਵੀ ਥੋੜਾ
ਜੇ ਖੁਸ਼ੀ ਮੈਂ ਕਹਿੰਦਾ ਵਪਾਰੀ ਹੋਵੇ 35 36,000 ਰੁਪਇਆ ਮੰਗਣਾ ਨਹੀਂ ਹਨਾ।
ਬਈ ਹੱਸ ਕੇ ਮੰਗਦਾ ਵਪਾਰੀ, ਕਹਿੰਦਾ ਵੀ ਆਪਣਾ ਉਹ ਕੰਮ ਹੀ ਨਹੀਂ ਯਾਰ, ਮੰਗੋ ਹੀ ਹੁੰਦੇ ਜਿੰਨੇ ਦੀ ਚੀਜ਼ ਆ, ਚੀਜ਼ ਆ।
ਹਾਂ, ਜਿੰਨੀ ਚੀਜ਼ ਆ, ਕਿਉਂਕਿ ਅਗਲਾ ਕਹਿੰਦਾ ਖੁਸ਼ੀ ਆਪਣੇ ਕੋਲੇ ਘੱਟ ਤੋਂ ਘੱਟ ਮੇਰਾ 30 40 ਕੱਟੀਆਂ ਮੈਂ ਵੇਚ ਚੁੱਕੇ ਆ ਹਨਾ, ਤੇ ਅੱਜ ਤੱਕ
ਹਾਂ, ਠੀਕ ਵਾਲੀ ਕੱਟੇ ਵੇਚਦੇ ਆ ਬਈ ਆਪਾਂ ਜਿੰਨੇ ਮੰਗੀ ਦੇ ਆ ਬਈ ਵਿੱਚੋਂ 1000 ਘੱਟ ਲਈਏ, 500 ਘੱਟ ਲਈਏ।
500 ਕਰ ਲਈਏ, ਆਪਣਾ ਉਹ ਕੰਮ ਤਾਂ ਹੈ ਹੀ ਨਹੀਂ ਵੀ ਯਾਰ 40,000 ਮੰਗ ਕੇ ਵੀ 30 32 ਦੇ ਦਈਏ 25।
ਹੁਣ ਬਈ ਇੰਨਾ ਹਾਂ ਤੇ 25 ਦੀ ਵੀ ਦੇਣੀ ਵਿੱਚ ਬੰਦੇ 25 ਦੀ ਵੀ ਦੇ ਦਿੰਦੇ ਆ ਬਾਈ, ਜਿਹੜੀ ਮੰਨੀ ਗੱਲ ਆਪਾਂ ਤੁਹਾਡੇ
ਹਾਂ, ਤੇ ਆਪਾਂ ਮੰਨ ਲਓ ਵੀ ਇਹਦਾ ਮੰਨ ਲਓ 33 ਮੁੱਲ ਕਰਿਆ,
33 ਮੁੱਲ ਗਿਆ, 31 ਦੇ ਆਪਾਂ ਛੱਡ ਦਾਂਗੇ ਯਾਰ।
31 ਛੱਡ ਦਾਂ, ਬਸ 19 21 ਮਾਨਤਾਨ ਹੋ ਜੂ, ਹੋ ਜੂ, ਪਾਲਣ ਵਾਲਾ ਵੀ ਦਊਗਾ।
19 ਕੀ ਮੌਕੇ ਤੇ ਮਾਨ ਤਾਂ ਹੋ ਚੱਲ, ਜਿਹੜਾ ਵੀਰ ਭਾਈ ਆਊਗਾ ਨਾ, ਪਾਲਣ ਵਾਲਾ ਵੀਰ ਆਊਗਾ ਜਾਂ ਫਿਰ ਜਿਹੜਾ ਵੀਰ ਭਾਈ ਉਹ ਇੱਕ ਮੌਕੇ ਤੇ ਗੱਲ ਹੋ ਗਈ, ਮਾਨ ਤਾਨ ਵੀ ਹੋ ਜਾਊਗਾ,
ਹਾਂ ਲੈ ਮਿੱਤਰੋ, ਤੁਹਾਡਾ ਲਾਂਬਾ ਵੀ ਲਾਤਾ ਅੱਜ ਵੀਡੀਓ ਦੇ ਵਿੱਚ ਤੇ ਮੁੱਲ ਵੀ ਕਰਾਤਾ।
ਮੁੱਲ ਵੀ ਕਰਤਾ।
ਤੇ ਖੁਸ਼ੀ, ਕੋਈ ਹੋਰ ਗੱਲਬਾਤ ਆ?
ਹੋਰ ਗੱਲਬਾਤ ਆ ਬਾਈ, ਆਪਣਾ ਮੋਬਾਈਲ ਨੰਬਰ ਆ 9417950102। ਵੀਡੀਓ ਬਣਾਉਣ ਲਈ ਵੀ ਸੰਪਰਕ ਕਰ ਸਕਦੇ ਬਾਈ ਜੀ ਆਪਣੇ ਨਾਲ, ਤੇ ਕੱਟੀ ਖਰੀਦਣ ਲਈ ਸੰਪਰਕ ਕਰ ਲਿਓ, ਠੀਕ ਆ। ਤੇ ਕੱਟੀ ਦੀ ਬਾਈ ਮੁੱਲ ਜਾਇਜ਼ ਹੀ ਕੀਤਾਗਾ, ਤੇ ਹੁਣ ਵੀ ਵੀਰ ਭਰਾ ਮੌਕੇ ਤੇ ਆ ਜਾਊਗਾ ਤਾਂ ਆਪਣਾ ਪਿੰਡ ਫੂਲ ਆ ਗਿਆ ਬਾਈ ਜੀ, ਠੀਕ ਆ। ਆਪਣੇ ਐਡਰੈਸ ਦੱਸ ਦਈਏ ਬਈ, ਪੱਤੀ ਮਾਨ ਪੱਖੋਂ ਚ ਆ ਗਿਆ ਆਪਣਾ ਘਰ।
ਐਡਰੈਸ ਦੱਸ ਦੇ ਖੁਸ਼ਦੀਪ ਆਪਣਾ। ਹਾਂ।
ਤੇ ਪੱਤੀ ਮਾਨ ਪੱਖੋਂ ਵਾਰਡ ਨੰਬਰ 2 ਚ ਆਪਣਾ ਘਰ ਆ ਗਿਆ ਬਾਈ ਜੀ।
ਪਿੰਡ ਫੂਲ ਆ।
ਪਿੰਡ ਫੂਲ ਆ ਗਿਆ, ਤਹਿਸੀਲ ਵੀ ਫੂਲ ਆ ਤੇ ਜ਼ਿਲ੍ਹਾ ਬਠਿੰਡਾ ਆ ਗਿਆ।
ਠੀਕ ਆ।
ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਈ ਕੱਟੀ ਖਰੀਦਣ ਲਈ, ਆਪਣਾ ਮੋਬਾਈਲ ਨੰਬਰ
ਮਿੱਤਰੋ, ਕੱਟੀ ਦੀ ਬੇਲ ਬੂਲ ਚੈੱਕ ਕਰ ਲਓ, ਬਹੁਤ ਸੋਹਣੀ ਵੀਰ ਆ। ਤੇ ਜੇ ਕਿਸੇ ਪਾਲਣਾ ਵੀਰ ਨੇ ਲੈਣੀ ਹੋ ਨਾ, ਆਪਾਂ ਉਹਨੂੰ
ਬਾਈ ਖੁਸ਼ ਹੋ ਕੇ। ਕਰ ਸਕਣਾ ਸਕਣਾ ਯਾਰ ਬਾਈ, ਯਾਰ ਕੱਟੀ 'ਚ ਕੋਈ ਕਮੀ ਹੈ ਨਹੀਂ ਕਿਸੇ ਪੱਖੋਂ ਬਾਈ, ਤਾਂ ਬਾਈ ਥੋੜੀ ਲਿੱਸੀ ਆ।
ਹਾਂ, ਨਹੀਂ ਖੁਸ਼ੀ, ਮੰਨ ਲਾ ਵੀ ਕੱਲ ਪਰਸੋਂ ਸਵੇਰੇ ਲੈ ਕੇ ਆਏ ਆਪਾਂ।
ਹਾਂ ਬਾਈ।
ਠੀਕ ਹੈ ਨਾ, ਚਲੋ ਹੋ ਜਾਂਦਾ ਉੱਪਰ ਆ, ਗਾਈਆਂ ਚੋਂ ਆਈ ਆ।
ਗਾਈਆਂ ਚੋਂ ਆਈ ਆ ਵੀ ਬਾਕੀ।
ਪਰ ਖੁਸ਼ੀ ਇਹਨੇ ਤੰਗ ਪਰੇਸ਼ਾਨ ਜਮਾ ਨਹੀਂ ਕਰਿਆ।
ਤੰਗ ਪਰੇਸ਼ਾਨ ਜਮਾ ਨਹੀਂ ਯਾਰ, ਮੈਂ ਕਹਿੰਦਾ ਬਈ ਯਾਰ ਐਂ ਖੁੱਲੀ ਗਲੋਂ ਵੀ ਲਾਹ ਦੇਣਾ ਲੌਕ ਆਪਾਂ ਇਹਦਾ।
ਹਾਂ।
ਇਹ ਫਿਰਦੀ ਹੋਈ ਇੱਥੇ।
ਛੱਡ ਦੇ ਕੁਲਦੀਪ ਲੈ। ਆਹ ਦੇਖੋ ਮਿੱਤਰੋ, ਖੁੱਲੀ ਵੀ ਛੱਡਤੀ ਤੇ ਐ ਨਹੀਂ ਵੀ ਕੱਟੀ ਉਹ ਹੋ ਜੂਗੀ।
ਬਾਈ। ਕੱਟੀ ਤੋਰੂ ਕਿਤੇ ਭੱਜੀ ਕਿਤੇ ਪਸ਼ੂ ਨਾਲ ਲੜੂਗੀ।
ਨਹੀਂ ਕੱਟੀ ਆ ਮੰਨ ਲਓ ਖੁਸ਼ੀ ਤੋਰੀ ਮਾੜੀ ਤੋਰ ਕੇ ਦਿਖਾ ਦੇ।
ਲੈ ਬਈ ਯਾਰ, ਇੱਥੋਂ ਆਪਾਂ ਐਂ ਤੋਰ ਦਿੰਨੇ ਆ ਜੀ।
ਦੇਖੋ ਮਿੱਤਰੋ, ਖੁੱਲੀ ਛੱਡਤੀ ਆਪਾਂ ਇਹ।
ਖੁੱਲੀ ਛੱਡਤੀ, ਤੋਰਦੀ ਬਈ, ਆਪ ਹੀ ਖੜਨ ਵਾਲੀ ਤੋਰ ਹੈ ਇਹਦੀ ਕਰਮੀ ਵਾਲੀ।
ਇੱਥੇ ਹੀ ਖੜ ਗਈ ਸੀ, ਖੁਸ਼ਦੀਪ ਖੜ ਗਿਆ ਨਾ।
ਮੇਰੇ ਨਾਲ ਹੀ ਖੜ ਗਈ ਬਾਈ ਯਾਰ।
ਪਸ਼ੂ ਆਪਣੇ ਮਿੱਤਰੋ ਦੂਰ ਦੂਜੇ ਪਾਸੇ ਆ ਤੇ ਲੇਕਿਨ ਇਹ ਵੀ ਆਰਾਮ ਦੇ ਨਾਲ ਉੱਥੇ ਹੀ ਖੜੀ ਆ।
ਲੈ ਵੀ ਨਾਲ ਕੱਟਾ ਖੜਾ, ਕਹਿੰਦੀ ਗੀ, ਨਾਲ
ਖੜੀ ਆ ਕੱਟੇ ਕੋਲੇ ਆਪਣੇ। ਆਪਣਾ ਜੋਰਾ ਮਿੱਤਰੋ, ਇਹ ਵੀ ਸੁੱਖ ਰੱਖੇ ਰੱਬ।
ਤੇ ਜਿਹੜੇ ਕਿਸੇ ਵੀਰ ਨੂੰ ਬਈ ਲੋੜ ਹੋਈ ਕੱਟੀ ਖਰੀਦਣੀ, ਮੋਬਾਈਲ ਨੰਬਰ ਸਕਰੀਨ ਦਾ।
ਆਪਾਂ ਤਿਆਰ ਕਰ ਰਹੇ ਹਾਂ। ਖੁਸ਼ੀ ਲਿਆ ਇਹਨੂੰ ਇੱਧਰ ਲਿਆ ਕੇ ਬੰਨ੍ਹ ਦੇ ਲਿਆ ਕੇ ਨਾ।
ਠੀਕ ਆ, ਕਰ ਲਿਓ ਸੰਪਰਕ।
ਚੱਲ ਖੜੀ ਰਹਿਣ ਦੇ ਨਹੀਂ।
ਖੜੀ ਰਹਿਣ ਦੇ, ਕਰਵਾ ਜੇ ਖੜੀ ਰਹਿਣ ਦੋ।
ਤੇ ਆਪਣਾ ਮੋਬਾਈਲ ਨੰਬਰ ਖੁਸ਼ਦੀਪ ਇੱਕ ਵਾਰੀ ਹੋਰ ਬੋਲ ਦੇ।
9417950102। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਜੁੜੇ ਹੋ, ਪਿਆਰ ਕਰ ਦਿੰਦੇ ਰਹੋ, ਧੰਨਵਾਦ।